ਜਿਹੜੇ ਬੇਪਰਦ, ਹੁਣ ਤੁਹਾਨੂੰ ਕਿਹੜਾ ਪਤਾ ਨਹੀਂ ਵੀਰੇ, ਬੁੜੀਆਂ ਦੇ ਹਰੇਕ ਕੱਪੜਾ ਪਾਇਆ ਹੁੰਦਾ। ਜਿਹੜੇ ਮੇਰੇ ਪਰਦੇ ਵਾਲੇ ਕੱਪੜੇ ਸੀ, ਉਹ ਵੀ ਉਹਨਾਂ ਨੇ ਫੜ ਕੇ ਮੈਨੂੰ ਛਾਤੀ ਤੋਂ ਫੜਿਆ। ਮੈਨੂੰ ਜਿੱਥੋਂ ਆਪਣਾ ਨਾ ਛਾਤੀ ਹੁੰਦੀ ਬੇਪਰਦ, ਉੱਥੋਂ ਮੈਨੂੰ ਉਹ ਬੰਦੇ ਨੇ ਫੜਿਆ ਜਿਹੜਾ ਮੁਲਾਜ਼ਮ ਆ। ਚਪੇੜੇ ਮਾਰੇ ਮੇਰੇ ਮੂੰਹ 'ਤੇ, ਮੂੰਹ 'ਤੇ ਚਪੇੜੇ ਮਾਰ ਕੇ ਮੈਂ ਆਪਦੇ ਬੱਚਿਆਂ ਮਾਰੀ ਆਂਦੀ ਸੀ, ਮੇਰੇ ਬੱਚਿਆਂ ਨੂੰ ਨਾ ਮਾਰ ਦੇਣ, ਲੋਕੋ ਮੇਰੇ ਬੱਚਿਆਂ ਨੂੰ ਬਚਾ ਲਓ, ਇਹਨਾਂ ਦੀ ਸ਼ਰਾਬ ਪੀਤੀ, ਘਰੇ ਖੜ੍ਹ ਖੜ੍ਹ ਸ਼ਰਾਬ ਪੀਂਦੇ ਆ। ਮੇਰਾ ਬੱਚਾ ਸਰਦਾਰ ਆ, ਮੇਰੇ ਬੱਚੇ ਨੂੰ ਜੂੜੇ ਤੋਂ ਫੜ ਲਿਆ, ਮੇਰੇ ਬੱਚੇ ਦੀ ਪੱਗ ਦੀ ਬੇਅਦਬੀ ਕੀਤੀ ਆ ਉਹਨਾਂ ਨੇ। ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਕੋਈ ਵੀ ਨਹੀਂ ਸੁਣਦਾ ਗਾ।
ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਤੁਸੀਂ? ਲਿਖਤੀ ਸ਼ਿਕਾਇਤ ਦਿੱਤੀ ਹੈ?
ਦਿੱਤੀ ਆ ਜੀ, ਦਿੱਤੀ ਹੈ ਸ਼ਿਕਾਇਤ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਹੈ?
ਕੋਈ ਕਾਰਵਾਈ, ਸਾਡੀ ਸੁਣਵਾਈ ਕੋਈ ਨਹੀਂ ਗੀ ਸਰ।
ਇਹ ਲੋਕ ਗਰੀਬਾਂ ਨੂੰ ਆਪਣੇ ਪੈਰ ਦੀ ਜੁੱਤੀ ਸਮਝਦੇ ਆ ਤੇ ਮੈਂ ਅੱਜ ਇੱਥੇ ਅਸੀਂ ਦੀਪ ਦਸ਼ਾਂ ਦੇ ਪੂਰੀ ਟੀਮ ਜਿਹੜੀ ਆ ਪਹੁੰਚੀ ਸੀ। ਜੇ ਇਸ ਮਾਮਲੇ 'ਚ ਅੰਦੋਲਨ ਨੂੰ ਵੱਡਾ ਕਰਨਾ ਪਿਆ, ਮੁਕਤਸਰ ਸਾਹਿਬ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਵ ਕਰਨਾ ਪਿਆ, ਥਾਣੇ ਦਾ ਘਿਰਾਵ ਕਰਨਾ ਪਿਆ, ਤੱਤੀਆਂ ਸੜਕਾਂ ਤੇ ਬੈਠਣਾ ਪਿਆ, ਕੁਝ ਵੀ ਕਰਨਾ ਪਿਆ, ਪਿੱਛੇ ਨਹੀਂ ਹਟਾਂਗੇ। ਪੂਰੇ ਪੰਜਾਬ ਦੇ ਵਿੱਚ ਇਸ ਆਵਾਜ਼ ਨੂੰ ਚੱਕਾਂਗੇ। ਹੋਰ ਸਾਥੀਆਂ ਨੂੰ ਵੀ ਕਹਾਂਗੇ ਇਸ ਆਵਾਜ਼ ਨੂੰ ਚੱਕੋ, ਕਿਉਂਕਿ ਦਲਿਤਾਂ ਤੇ ਅਤਿਆਚਾਰ ਜਿਹੜਾ ਉਹ ਲਗਾਤਾਰ ਜਾਰੀ ਆ, ਤਸ਼ੱਦਦ ਜਿਹੜਾ ਦਿਨ ਪ੍ਰਤੀ ਦਿਨ ਹੋ ਰਿਹਾ। ਤੇ ਇਹੀ ਮੰਗ ਕਰਾਂਗੇ ਫੌਰਨ ਜਿਹੜਾ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਐਫ ਆਈ ਆਰ ਦਰਜ ਕੀਤੀ ਜਾਏ ਤੇ ਉਸ ਤੋਂ ਬਾਅਦ ਇੱਕ ਮੰਗ ਹੋਰ ਕਰਾਂਗੇ।
ਸਰ।
ਕੁਛ ਨਹੀਂ ਵੀਰ ਜੀ, ਮੇਰੇ ਬੱਚੇ ਦਹੀਂ ਲੈਣ ਜਾਂਦੇ ਸੀਗੇ, ਤਿੰਨ ਬੱਚੇ, ਇੱਕ ਮੇਰੇ ਜੇਠ ਦਾ ਬੱਚਾ, ਉਹ ਵੀ ਦਹੀਂ ਲੈਣ ਜਾਂਦੇ ਸੀਗੇ ਤਿੰਨੇ ਭਰਾ। ਜਾ ਕੇ ਮੇਰੇ ਬੱਚੇ ਲਾਈਟ ਹੈ ਨਹੀਂ ਸੀ, ਉੱਥੇ ਖੜ੍ਹ ਗਏ ਜਾ ਕੇ, ਲਾਈਟ ਜਗਾਉਂਦੇ ਸੀਗੇ, ਕਿਤੇ ਖੜ੍ਹੇ ਸੀਗੇ। ਉਹ ਜ਼ਿਮੀਂਦਾਰ ਭਰਾ ਆਇਆ ਅਤੇ ਉਹਨੇ ਆ ਕੇ ਪੁੱਛਿਆ ਕਿ ਇੱਥੇ ਖੜ੍ਹੇ ਕ ਖੜ੍ਹੇ ਕੀ ਕਰਦੇ? ਇਹ ਕਹਿੰਦੇ ਚਾਚਾ ਜੀ ਜਾ ਵੜਦੇ। ਉਹਨੇ ਲੈਂਦੇ ਨੇ ਇੱਕ ਬੱਚੇ ਦੇ ਡਾਂਗ ਮਾਰੀ, ਡਾਂਗ ਮਾਰੀ, ਬੱਚੇ ਘਰੇ ਭੱਜ ਆਏ। ਉਹਨਾਂ ਦੀ ਤਾਈ ਨਿਕਲੀ ਬਾਹਰ ਚੀਕਾਂ ਸੁਣ ਕੇ, ਉਹ ਕਹਿੰਦੀ ਕੀ ਹੋ ਗਿਆ, ਕੀ ਹੋ ਗਿਆ? ਅਸੀਂ ਜਿੰਦਰਾ ਲਾ ਲਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਬਾਹਰ ਕੀ ਹੋਇਆ। ਬੱਚਿਆਂ ਨੇ ਆ ਕੇ ਸਾਨੂੰ ਦੱਸਿਆ ਨਹੀਂ। ਅਸੀਂ ਜਦੋਂ ਪੁੱਛਿਆ ਵੀ ਕੀ ਹੋ ਗਿਆ, ਉਹ ਕਹਿੰਦੀ ਉਹ ਗਾਲਾਂ ਦੇਈ ਜਾਂਦਾ। ਅਸੀਂ ਬਾਹਰ ਵੇਖਿਆ, ਅਸੀਂ ਆਖਿਆ ਵੀਰੇ ਕੋਈ ਨਹੀਂ, ਅੱਜ ਬੱਚੇ ਖੜ੍ਹ ਗਏ ਆ, ਹੁਣ ਨਹੀਂ ਖੜ੍ਹਦੇ ਗੇ, ਚੱਲ ਕੋਈ ਗੱਲ ਨਹੀਂ। ਉਹਨੇ ਲੈਂਦੇ ਨੇ ਮੇਰੇ ਘਰ ਵਾਲੇ 'ਤੇ ਡਾਂਗ ਮਾਰੀ। ਜਦੋਂ ਮੈਂ ਅੱਗੋਂ ਦੀ ਡਾਂਗ ਫੜਨ ਲੱਗੀ, ਮੇਰੇ ਸਿਰ 'ਚ ਮਾਰੀ ਇੱਕ। ਫਿਰ ਉਹਨਾਂ ਦੇ ਦੂਜਾ ਪਰਿਵਾਰ ਆਇਆ, ਉਹਨਾਂ ਦੇ ਸਾਰਿਆਂ ਕੋਲ ਡਾਂਗਾਂ, ਹਰੇਕ ਘਰੇ ਰੋਟੀ ਪਾਣੀ ਦਾ ਟਾਈਮ ਸੀ। ਮੌਕੇ 'ਤੇ ਵਿਚਾਰੇ ਜਦੋਂ ਪਤਾ ਲੱਗਿਆ ਉਦੋਂ ਆਏ ਸਾਡੇ ਕੋਲ, ਜਦੋਂ ਸਾਨੂੰ ਕੁੱਟਮਾਰ ਕਰਤੀ।
ਕੌਣ ਵਿਅਕਤੀ ਕੌਣ ਸੀ, ਕਿੱਥੋਂ ਦੇ ਰਹਿਣ ਵਾਲੇ ਆ?
ਸਾਡੇ ਗੁਆਂਢ ਹੀ ਆ ਕੋਈ, ਸਾਡਾ ਉਹਨਾਂ ਨਾਲ ਕੋਈ ਕੰਧ ਦਾ ਨਹੀਂ ਰੌਲਾ, ਕੋਈ ਕਾਸੇ ਦਾ ਰੌਲਾ ਨਹੀਂ। ਮੇਰੇ ਬੱਚਿਆਂ ਦੀ ਤਸੱਲੀ ਲਓ ਪਿੰਡ 'ਚ ਜਾ ਕੇ, ਸਾਡੇ ਪਰਿਵਾਰ ਦੀ ਤਸੱਲੀ ਲਓ ਜਾ ਕੇ, ਸਾਡੇ ਮੁੱਢ ਦੀ ਤਸੱਲੀ ਲਓ ਜਾ ਕੇ। ਅਸੀਂ ਕਿਹੋ ਜਿਹੇ, ਅਸੀਂ ਕੁੱਤੇ ਦੇ ਸੋਟੀ ਨਹੀਂ ਮਾਰੀ ਗੀ। ਸਾਡੇ ਘਰ 'ਚ ਇੱਕ ਡੰਡਾ ਵੀ ਨਹੀਂ ਗਾ, ਅਸੀਂ ਕੀ ਲਿਜਾਂਦੇ ਤੁਰਤ ਪੈਰ 'ਤੇ, ਸਾਨੂੰ ਕੀ ਪਤਾ ਇਹ ਸਾਡੇ ਨਾਲ ਲੜਨ ਆਏ। ਮੇਰਾ ਬੱਚਾ ਸਰਦਾਰ ਆ, ਮੇਰੇ ਬੱਚੇ ਨੂੰ ਜੂੜੇ ਤੋਂ ਫੜ ਲਿਆ, ਮੇਰੇ ਬੱਚੇ ਦੀ ਪੱਗ ਦੀ ਬੇਅਦਬੀ ਕੀਤੀ ਆ ਉਹਨਾਂ ਨੇ। ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੀ ਕੋਈ ਵੀ ਨਹੀਂ ਸੁਣਦਾ ਗਾ।
ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਤੁਸੀਂ? ਲਿਖਤੀ ਸ਼ਿਕਾਇਤ ਦਿੱਤੀ ਹੈ?
ਦਿੱਤੀ ਆ ਜੀ, ਦਿੱਤੀ ਹੈ ਸ਼ਿਕਾਇਤ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਹੈ?
ਕੋਈ ਕਾਰਵਾਈ, ਸਾਡੀ ਸੁਣਵਾਈ ਕੋਈ ਨਹੀਂ ਗੀ ਸਰ।
ਕੱਪੜੇ ਵਗੈਰਾ ਵੀ ਪਾੜੇ ਗਏ ਤੁਹਾਡੇ?
ਕੱਪੜੇ ਵਗੈਰਾ ਮੇਰੇ, ਜਿਹੜਾ ਉਹਨਾਂ ਦਾ ਮੁਲਾਜ਼ਮ ਆ, ਉਹਨੇ ਮੇਰੇ ਚਪੇੜ ਮਾਰੀ ਆ।
ਕੀ ਨਾਮ ਕੀ ਹੈ ਉਹਨਾਂ ਦਾ?
ਬਲਦੇਵ ਸਿੰਘ।
ਉਹਨੇ ਮੇਰੇ ਚਪੇੜ ਮਾਰ ਕੇ ਆਪਦੇ ਬਾਹਰ 'ਚ ਖਿੱਚ ਕੇ ਲਗਾਏ ਦੋ ਜਣੇ ਮੈਨੂੰ। ਕੋਈ ਸਾਡਾ ਐਂ ਦੱਸ ਦੇਣ ਸਾਡਾ ਕੀ ਰੌਲਾ ਸੀ ਉਹਨਾਂ ਨਾਲ। ਅਸੀਂ ਕਦੇ ਕੁੱਤੇ ਤੇ ਸੋਟੀ ਨਹੀਂ ਮਾਰੀ, ਅਸੀਂ ਸ- ਕਿਸੇ ਭੈਣ ਭਰਾ ਨਾਲ ਕਦੇ ਆਂਢ ਨਾ ਗੁਆਂਢ ਜ਼ਬਾਨ ਸਾਂਝੀ ਨਹੀਂ ਕਰਕੇ ਵੇਖੀ ਗੀ। ਸਾਡੇ ਬੱਚਿਆਂ ਦੀ ਦੱਸ ਮੰਗ ਸਾਨੂੰ ਇਹੀ ਇਨਸਾਫ ਚਾਹੀਦਾ ਹੈ ਸਰ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਮੰਗ ਕੀ ਕਰਦੇ?
ਸਾਨੂੰ ਇੱਕ ਤਾਂ ਸਾਡੀ ਕਾਸਟ ਬਾਰੇ ਇਨਸਾਫ ਚਾਹੀਦਾ, ਚੂੜੇ ਚਮਿਆਰ ਹਿੰਦੂ ਕੌਣ, ਇਹੀ ਅਸੀਂ ਮੰਗਦੇ ਹਾਂ ਵੀ ਸਾਨੂੰ ਇਹ ਕੱਲ੍ਹ ਨੂੰ ਫੇਰ ਵੀ ਸਾਡੇ ਗਲ ਨਾ ਪੈਣ।
ਠੀਕ ਠੀਕ।
ਅਤੇ ਇੱਕ ਮੇਰੇ ਕੱਪੜੇ ਲੀਰੋ ਲੀਰ ਕਰਤੇ ਜਿਹੜੇ ਬੇਪਰਦ। ਹੁਣ ਤੁਹਾਨੂੰ ਕਿਹੜਾ ਪਤਾ ਨਹੀਂ ਵੀਰੇ, ਬੁੜੀਆਂ ਦੇ ਹਰੇਕ ਕੱਪੜਾ ਪਾਇਆ ਹੁੰਦਾ। ਜਿਹੜੇ ਮੇਰੇ ਪਰਦੇ ਵਾਲੇ ਕੱਪੜੇ ਸੀ, ਉਹ ਵੀ ਉਹਨਾਂ ਨੇ ਫੜ ਕੇ ਮੈਨੂੰ ਛਾਤੀ ਤੋਂ ਫੜਿਆ। ਮੈਨੂੰ ਜਿੱਥੋਂ ਆਪਣਾ ਨਾ ਛਾਤੀ ਹੁੰਦੀ ਬੇਪਰਦ, ਉੱਥੋਂ ਮੈਨੂੰ ਉਹ ਬੰਦੇ ਨੇ ਫੜਿਆ ਜਿਹੜਾ ਮੁਲਾਜ਼ਮ ਆ। ਚਪੇੜੇ ਮਾਰੇ ਮੇਰੇ ਮੂੰਹ 'ਤੇ, ਮੂੰਹ 'ਤੇ ਚਪੇੜੇ ਮਾਰ ਕੇ ਮੈਂ ਆਪਦੇ ਬੱਚਿਆਂ ਮਾਰੀ ਆਂਦੀ ਸੀ, ਮੇਰੇ ਬੱਚਿਆਂ ਨੂੰ ਨਾ ਮਾਰ ਦੇਣ, ਲੋਕੋ ਮੇਰੇ ਬੱਚਿਆਂ ਨੂੰ ਬਚਾ ਲਓ, ਇਹਨਾਂ ਦੀ ਸ਼ਰਾਬ ਪੀਤੀ, ਘਰੇ ਕੜ ਕੜ ਸ਼ਰਾਬ ਪੀਂਦੇ ਆ, ਇਹ ਫਿਰ ਸਾਡੇ ਗਰੀਬਾਂ 'ਤੇ ਤਾਂ ਨਹੀਂ ਕੱਢਣੀ ਗੀ ਜੇ ਘਰੇ ਕੜ ਕੜ ਪੀਂਦੇ ਆ ਤਾਂ। ਇਹ ਦੱਸੋ ਵੀਰੇ ਸਾਨੂੰ, ਅਸੀਂ ਮਿਰਚ ਨਾਲ ਰੋਟੀ ਖਾ ਲੈਂਦੇ ਹਾਂ, ਤੇ ਬਾਹਰ 'ਚ ਨੰਗਾ ਹੋ ਕੇ ਨੱਚੂਗਾ? ਸਾਡੇ ਧੀਆਂ ਵਾਲੇ ਘਰ ਆ, ਅਸੀਂ ਕਿਵੇਂ ਨੰਗਾ ਹੋ ਕੇ ਨੱਚਣ ਦੇ ਦਾਂਗੇ? ਜਦੋਂ ਸਾਡੇ ਬਾਹਰ 'ਚ ਉਹਨੇ ਥਾਂ ਲਿਆ ਤੇ ਅਸੀਂ ਐਂ ਕਿਵੇਂ ਉਹਨੂੰ ਉਹ ਕਰਨ ਦੇ? ਸਾਡੇ ਵੀ ਮੁੰਡੇ ਆ, ਸਾਡੇ ਬੱਚਿਆਂ ਨੂੰ ਤਾਂ ਉਹਨੇ ਤੀਹ ਫੁੱਟ ਪਰਾਂ ਖੜ੍ਹੇ ਸੀਗੇ, ਤੀਹ ਫੁੱਟ ਉਹਨਾਂ ਦਾ ਪੰਜਾਹ ਫੁੱਟ 'ਤੇ ਘਰ ਆ ਗਾਂਹ ਅੱਗੇ। ਸਾਡੇ ਬੱਚਿਆਂ ਨੂੰ ਉਹਦੇ ਪੰਦਰਾਂ ਫੁੱਟ ਤੋਂ ਗਾਂਹ ਖੜ੍ਹੇ ਸੀਗੇ, ਉਹਨੇ ਫੇਰ ਨਹੀਂ ਜਰੇ ਗੇ। ਇੱਕ ਪੰਜ ਮਿੰਟਾਂ ਵਾਸਤੇ ਖੜ੍ਹੇ ਬੱਚੇ ਨਾ ਸਾਡੇ ਕੋਈ ਬੱਚੇ ਵੀਰ ਜੀ ਆਏ ਜੇ ਹੈ ਵੀ ਨਹੀਂ ਗੇ। ਸਾਰੇ ਪਿੰਡ 'ਚੋਂ ਤਸੱਲੀ ਲਓ ਜਾ ਕੇ।
ਕੀ ਨਾਮ ਹੈਗਾ ਬਾਈ ਜੀ ਔਰ ਕੀ ਘਟਨਾ ਹੋਈ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਸਰਾਇ ਨਾਗਾ ਜੀ।
ਕੀ ਘਟਨਾ ਕੀ ਹੋਈ ਸੀ?
ਘਟਨਾ ਇਹ ਜੀ, ਬੱਚੇ ਸੀਗੇ ਮੇਰੇ ਸੋਲਾਂ ਸਤਾਰਾਂ ਸਾਲਾਂ ਦੇ। ਉਹ ਮੁੰਡਾ ਸਿੱਖ ਆਪਣਾ, ਤੇ ਉਹ ਨਾ ਆਪ- ਅਹ ਦੁੱਧ ਲੈ ਕੇ ਅੱਡੇ ਤੇ ਜਾ ਰਹੇ ਸੀਗੇ, ਤੇ ਜੇ ਜਿਹੜੇ ਜ਼ਿਮੀਂਦਾਰ ਉਹਨਾਂ ਦੇ ਪੰਜਾਹ ਫੁੱਟ ਘਰ ਦੂਰ ਆ, ਉਹ ਉੱਥੇ ਪੁਲੀ ਪਈ ਹੈ ਇੱਕ ਦੂਜੇ ਬਾਰ 'ਚ, ਉਹ ਜਾ ਕੇ ਉੱਥੇ ਬਹਿ ਗਏ।
ਹੂੰ ਹੂੰ
ਤੇ ਉਹ ਜ਼ਿਮੀਂਦਾਰ ਨੇ ਸ਼ਰਾਬ ਪੀਤੀ ਸੀ, ਕੁੱਟਮਾਰ ਕੀਤੀ, ਮੇਰੇ ਜਵਾਕ ਦਾ ਪਰਨਾ ਪਾੜਿਆ, ਜਾਤੀ ਸ਼ਬਦ ਗਲਤ ਬੋਲੇ। ਤੇ ਜਦੋਂ ਪਰਨਾ ਪਾੜਿਆ, ਉਸ ਤੋਂ ਬਾਅਦ ਜਦੋਂ ਅਸੀਂ ਪੁੱਛਿਆ, ਉਹਨਾਂ ਨੇ ਸਾਡੇ ਵੀ ਕੁੱਟਮਾਰ ਕੀਤੀ, ਮੇਰੇ ਘਰ ਵਾਲੀ ਦੇ ਕੱਪੜੇ ਪਾ ਦੇ ਪਾੜ ਤੇ। ਇਹ ਪਾੜੇ ਆ ਬਲਦੇਵ ਸਿੰਘ ਨੇ।
ਕਿੱਥੋਂ ਦੇ ਰਹਿਣ ਵਾਲੇ ਹੋ ਵਿਅਕਤੀ?
ਅਸੀਂ ਸਰਾਇ ਨਾਗਾ ਦੇ ਰਹਿਣ ਵਾਲੇ।
ਕਿਸ ਜਾਤੀ ਨਾਲ ਸੰਬੰਧ ਰੱਖਦੇ ਹੋ ਜਿਹੜੇ ਵਿਅਕਤੀਆਂ ਵੱਲੋਂ ਕੱਪੜੇ ਪਾੜੇ ਗਏ ਜਾਂ ਕੁੱਟਮਾਰ ਕੀਤੀ ਗਈ ਹੈ?
ਉਹ ਜ਼ਿਮੀਂਦਾਰ ਹੈ ਜੀ।
ਕੋਈ ਪ੍ਰਸ਼ਾਸਨ ਨੂੰ, ਕੋਈ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਤੁਸੀਂ ਕਾਇ?
ਸ਼ਿਕਾਇਤ ਸਾਨੂੰ ਚਾਰ ਦਿਨ ਹੋ ਗਏ ਜੀ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਮੰਗਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਉਹਨਾਂ ਦੇ ਕਰਮਾਂ ਦੀ ਉਹਨਾਂ ਨੂੰ ਸਜ਼ਾ ਮਿਲੇ।
ਮੇਰਾ ਸਿਵਲ ਹਸਪੀਟਲ ਪਹੁੰਚੋ ਬਰੀਵਾਲਾ, ਕੀ ਮਾਮਲਾ ਹੈਗਾ ਪੂਰਾ? ਕਿਸ
ਦੇਖੋ, ਅੱਜ ਅਸੀਂ ਅ, ਬਰੀਵਾਲਾ ਸਿਵਲ ਹਸਪੀਟਲ ਦੇ ਵਿੱਚ ਪਹੁੰਚੇ ਹਾਂ।
ਇੱਥੇ ਇੱਕ ladies Parminder Kaur, wife of Gurpreet Singh, ਸਰਾਏ ਸਰਾਏ ਨਾਗਾ ਦੀ ਰਹਿਣ ਵਾਲੀ ਹੈ। ਅੱਜ ਤੋਂ ਚਾਰ ਦਿਨ ਪਹਿਲਾਂ ਉਹਦੇ ਨਾਲ ਕੁੱਟਮਾਰ ਹੋਈ, ਉਹਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ, ਅ, ਉਹਦੇ ਜਿਹੜੇ ਬੇਟੇ ਦੇ ਜਿਹੜਾ ਹੈ ਪਰਨਾ ਪਾੜਿਆ, ਕੇਸ ਪਾੜੇ, ਉਹਦੇ ਚਪੇੜੇ ਮਾਰੇ ਗਏ, ਜੋ ਜਾਤੀ ਅਪਸ਼ਬਦ ਬੋਲ ਕੇ ਬੜੇ ਬੇਰਹਿਮੀ ਨਾਲ ਉਸ ਲੇਡੀਜ਼ ਨੂੰ ਜਿਹੜਾ ਕੁੱਟ ਕੇ ਉਹਦੇ ਕੱਪੜੇ ਤੱਕ ਜਿਹੜੇ ਤੰਨ ਦੇ ਹੁਣ ਅਸੀਂ ਦੇਖੇ ਹੈ। ਬੜੀ ਸ਼ਰਮ ਆ ਰਹੀ ਹੈ ਸਾਨੂੰ ਇਸ ਸਿਸਟਮ ਤੇ, ਇਹ ਜਿਹੜਾ ਜਾਤੀਵਾਦੀ ਹੈ। ਸੋ ਅੱਜ ਇੱਥੇ ਆਉਣ ਦਾ ਸਾਡਾ ਕਾਰਨ ਇਹ ਹੈ ਕਿ ਚਾਰ ਦਿਨ ਹੋ ਗਏ, ਐਮਐਲਆਰ ਜਿਹੜੀ ਕੱਟੀ ਗਈ ਹੈ, ਥਾਣੇ ਪਹੁੰਚੀ ਹੈ, ਇਹ ਨਹੀਂ ਸਮਝ ਆ ਰਹੀ ਕਿ ਹੁਣ ਤੱਕ ਬਿਆਨ ਕਿਉਂ ਨਹੀਂ ਹੋਈ। ਅਸੀਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਬਰੀਵਾਲਾ ਦੀ ਇਹ ਘਟਨਾ ਅ, ਥਾਣਾ ਹੈ ਸਰਾਏ ਨਾਗਾ, ਇਹ ਪਰਿਵਾਰ ਰਹਿੰਦਾ ਹੈ। ਸੋ ਚਾਰ ਦਿਨ ਹੋ ਗਏ, ਐਫ ਆਈ ਆਰ ਇਹਦੀ ਨਹੀਂ ਹੋਈ, ਨਾ ਹੀ ਇਹਦੇ ਕੋਈ ਬਿਆਨ ਹੋਏ। ਮੈਂ ਅਸ਼ੋਕ ਮਹਿੰਦਰਾ, ਸੰਸਥਾਪਕ ਭੀਮ ਕ੍ਰਾਂਤੀ, ਅਸੀਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਸਟੇਟਮੈਂਟ ਲਈ ਜਾਵੇ। ਜੋ ਇਹਦੇ ਬਿਆਨ ਹੈ, ਉਹਦੇ ਪੁਲਿਸ ਨੇ ਵੈਰੀਫਾਈ ਵੀ ਕਰ ਲਿਆ ਆ। ਪਿੰਡ ਦੇ ਲੋਕ ਸਾਰੇ ਸਾਹਮਣੇ ਆ, ਦੱਸ ਰਹੇ ਆ ਕਿ ਸਾਡੇ ਸਾਹਮਣੇ ਇਹਨੂੰ ਕੁੱਟਿਆ ਆ, ਇੰਨਾ ਜਲੀਲ ਕੀਤਾ। ਇਹ ਸਾਡੇ ਸਮਾਜ ਦੀਆਂ ਔਰਤਾਂ ਦੇ ਨਾਲ ਜੋ ਧੱਕੇਸ਼ਾਹੀ, ਗੁੰਡਾਗਰਦੀ ਪੰਜਾਬ ਦੇ ਵਿੱਚ ਸ਼ਡਿਊਲ ਕਾਸਟਾਂ ਤੇ ਹੋ ਰਹੀ ਹੈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਅੱਜ ਇੱਥੇ ਪਹੁੰਚੇ ਆ, ਮੇਰੇ ਨਾਲ ਦੀਪ ਦਸ਼ਾਨੰਦ ਜੀ, ਸਾਗਰ ਧਮਨ ਜੀ। ਅਸੀਂ ਇਸ ਅੰਦੋਲਨ ਦਾ ਆਗਾਜ਼ ਵੀ ਜੇ ਕਰਨਾ ਪਿਆ ਤਾਂ ਪਿੱਛੇ ਨਹੀਂ ਹਟਾਂਗੇ। ਮੈਂ ਮੰਗ ਕਰਦਾ ਐਸਐਸਪੀ ਸਾਹਿਬ ਤੋਂ ਕਿ ਇਹਦਾ ਫੌਰੀ ਤੌਰ ਤੇ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇ।
ਦੀਪ ਜੀ, ਪਹੁੰਚੇ ਹੋ ਅੱਜ ਬਰੀਵਾਲਾ 'ਚ, ਕੀ ਪੂਰਾ ਮਾਮਲਾ ਸੀਗਾ ਜਿਸ ਮੁਤਾਬਿਕ?
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਭ ਨੂੰ ਹੀ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਸੋ ਅੱਜ ਜਿਹੜੀ ਇੱਕ ਬੜੀ ਹੀ ਅ, ਘਿਨਾਉਣੀ ਜਿਹੜੀ ਹਰਕਤ ਕੀਤੀ ਗਈ ਆ ਕੁਝ ਲੋਕਾਂ ਵੱਲੋਂ, ਜਿਸ ਦੀ ਅਸੀਂ ਆਪਣੇ ਸ਼ਬਦਾਂ ਵਿੱਚ ਘੋਰ ਨਿੰਦਾ ਕਰਦੇ ਹਾਂ, ਤੇ ਨਾ ਹੀ ਇਹ ਪਹਿਲਾ ਮਸਲਾ ਹੈ ਤੇ ਨਾ ਹੀ ਮੈਨੂੰ ਲੱਗਦਾ ਹੀ ਸ਼ਾਇਦ ਇੱਕ ਅਖੀਰਲਾ ਮਸਲਾ। ਇਸ ਤਰ੍ਹਾਂ ਦੇ ਅਤਿਆਚਾਰ ਜਿਹੜੇ ਆ ਦਲਿਤ ਪਰਿਵਾਰਾਂ ਦੇ, ਕੁੱਟਮਾਰ, ਅਤਿਆਚਾਰ, ਬੇਰਹਿਮੀ ਦੇ ਨਾਲ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਸ਼ਰੇਆਮ ਲਗਾਤਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਜ਼ਿਆਦਾ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ, ਲੇਕਿਨ ਪ੍ਰਸ਼ਾਸਨ ਜਿਹੜਾ ਉਹ ਸ਼ਾਇਦ ਇਹਨੂੰ ਢਿੱਲੇ 'ਚ ਲੈਂਦਾ ਹੈ। ਇਹ ਅੱਜ ਜਿਹੜੀ ਘਟਨਾ ਚਾਰ ਦਿਨ ਪਹਿਲਾਂ ਹੋਈ ਆ ਕਿ ਇੱਕ ਭੈਣ ਨੂੰ ਕੁੱਟਿਆ ਮਾਰਿਆ ਗਿਆ ਅਹ ਜਿਹੜੇ ਜਾਤ ਦੇ ਹੰਕਾਰੀ ਲੋਕਾਂ ਵੱਲੋਂ, ਕੱਪੜੇ ਪਾੜੇ ਗਏ, ਮਾਰ ਕੁੱਟ ਕੀਤੀ ਗਈ। ਬਹੁਤ ਹੀ ਮ- ਜਿਹੜੀ ਆ ਇਹ ਸ਼ਰਮਨਾਕ ਘਟਨਾ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਗਰੀਬਾਂ ਨੂੰ ਆਪਣੇ ਪੈਰ ਦੀ ਜੁੱਤੀ ਸਮਝਦੇ ਆ। ਤੇ ਮੈਂ ਅੱਜ ਇੱਥੇ ਅਸੀਂ ਦੀਪ ਦਸ਼ਾਨੰਦ ਦੀ ਪੂਰੀ ਟੀਮ ਜਿਹੜੀ ਆ ਪਹੁੰਚੀ ਸੀ, ਮੇਰੇ ਨਾਲ ਅ, ਸਾਡੇ ਵੱਡੇ ਵੀਰ ਅਸ਼ੋਕ ਮਹਿੰਦਰਾ ਜੀ ਵੀ ਆ, ਐਡਵੋਕੇਟ ਸਾਗਰ ਧਵਨ ਜੀ, ਨਾਲ ਰਾਵਣ ਸੈਨਾ ਟੀਮ ਪਹੁੰਚੀ ਆ। ਤੇ ਅਸੀਂ ਇਹੀ ਕਹਿਣਾ ਚਾਹਾਂਗੇ ਐਸਐਸਪੀ ਸਾਹਿਬ ਨੂੰ ਕਿ ਤੁਰੰਤ ਜਿਹੜਾ ਇਸ ਤੇ ਜਿਹੜਾ ਇਹ ਜਿਹੜੀ ਇਸ ਘਟਨਾ ਨੂੰ ਜਿਹੜੇ ਲੋਕਾਂ ਨੇ ਅੰਜਾਮ ਦਿੱਤਾ, ਜਿਹੜਾ ਪੇਸ਼ੇ ਤੋਂ ਇੱਕ ਮੁ- ਅਹ ਮੁਲਾਜ਼ਮ ਵੀ ਆ ਪੰਜਾਬ ਪੁਲਿਸ ਦੇ ਵਿੱਚ, ਜਿਹਨੇ ਚਪੇੜਾਂ ਮਾਰੀਆਂ, ਜਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਆ, ਤੇ ਜੇ ਪੁਲਿਸ ਹੀ ਰਕਸ਼ਕ ਤੋਂ ਭਕਸ਼ਕ ਬਣ ਜਾਏਗੀ ਤੇ ਫਿਰ ਆ ਗਰੀਬ ਲੋਕਾਂ ਦਾ ਜਿਹੜਾ ਅਹ, ਜਿਹੜਾ ਰਾਖੀ ਕੌਣ ਕਰੂਗਾ, ਇੱਕ ਵੱਡਾ ਸਵਾਲ ਹੈ ਜੀ। ਦੂਸਰੀ ਗੱਲ, ਜੇ ਇਸ ਮਾਮਲੇ 'ਚ ਅੰਦੋਲਨ ਨੂੰ ਵੱਡਾ ਕਰਨਾ ਪਿਆ, ਮੁਕਤਸਰ ਸਾਹਿਬ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਵ ਕਰਨਾ ਪਿਆ, ਥਾਣੇ ਦਾ ਘਿਰਾਵ ਕਰਨਾ ਪਿਆ, ਤੱਤੀਆਂ ਸੜਕਾਂ ਤੇ ਬੈਠਣਾ ਪਿਆ, ਕੁਝ ਵੀ ਕਰਨਾ ਪਿਆ, ਪਿੱਛੇ ਨਹੀਂ ਹਟਾਂਗੇ। ਪੂਰੇ ਪੰਜਾਬ ਦੇ ਵਿੱਚ ਇਸ ਆਵਾਜ਼ ਨੂੰ ਚੱਕਾਂਗੇ, ਹੋਰ ਸਾਥੀਆਂ ਨੂੰ ਵੀ ਕਹਾਂਗੇ ਇਸ ਆਵਾਜ਼ ਨੂੰ ਚੱਕੋ, ਕਿਉਂਕਿ ਦਲਿਤਾਂ ਤੇ ਅਤਿਆਚਾਰ ਜਿਹੜਾ ਉਹ ਲਗਾਤਾਰ ਜਾਰੀ ਆ, ਤਸ਼ੱਦਦ ਜਿਹੜਾ ਦਿਨ ਪ੍ਰਤੀ ਦਿਨ ਹੋ ਰਿਹਾ। ਤੇ ਇਹੀ ਮੰਗ ਕਰਾਂਗੇ ਫੌਰਨ ਜਿਹੜਾ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਐਫ ਆਈ ਆਰ ਦਰਜ ਕੀਤੀ ਜਾਏ। ਤੇ ਉਸ ਤੋਂ ਬਾਅਦ ਇੱਕ ਮੰਗ ਹੋਰ ਕਰਾਂਗੇ ਅ, ਮਾਨਯੋਗ ਪੰਜਾਬ ਦੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੂੰ ਵੀ ਇਸ ਘਟਨਾ ਦੀ ਦੇਖਦੇ ਹੋਏ ਇੱਥੇ ਵਿਜ਼ਿਟ ਕੀਤਾ ਜਾਵੇ, ਐਸਸੀ ਪਰਿਵਾਰਾਂ ਦਾ ਹਾਲ ਪੁੱਛਿਆ ਜਾਵੇ, ਜਿਹੜਾ ਬਰੀਵਾਲਾ ਥਾਣਾ, ਬਰੀਵਾਲਾ ਪਿੰਡ ਦੇ ਵਿੱਚ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿਵਲ ਹਸਪੀਟਲ 'ਚ ਉਹ ਪਰਿਵਾਰ ਜਿਹੜਾ ਜੇਰੇ ਇਲਾਜ ਹੈ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।